ਜਲੰਧਰ ਤੋਂ ਵੱਡੀ ਖਬਰ ਆ ਰਹੀ ਹੈ। ਜਲੰਧਰ ਦੇ ਡਿਵੀਜ਼ਨ ਨੰਬਰ 7 ਦੇ ਏਰੀਏ ਦੇ ਵਿੱਚ ਗੜਾ ਰੋਡ ਤੇ ਇੱਕ ਸ਼ਰਾਬ ਦੇ ਠੇਕੇ ਨੂੰ ਲੈ ਕੇ ਜੋ ਪਿਛਲੇ ਕਈ ਦਿਨਾਂ ਤੋਂ ਜੋ ਹੈ ਵਿਰੋਧ ਕੀਤਾ ਜਾ ਰਿਹਾ ਸੀ ਨਿਹੰਗ ਸਿੰਘਾਂ ਵੱਲੋਂ, ਤੇ ਅੱਜ ਫਿਰ ਦੁਪਹਿਰ ਦੇ ਸਮੇਂ ਨਿਹੰਗ ਸਿੰਘ ਉੱਥੇ ਪਹੁੰਚਦੇ ਨੇ ਸ਼ਰਾਬ ਦੇ ਠੇਕੇ ਨੂੰ ਬੰਦ ਕਰਵਾਉਣ ਲਈ, ਤੇ ਮੌਕੇ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਪਹੁੰਚਦੇ ਨੇ ਤੇ ਉਹਨਾਂ ਦੀ ਆਪਸ 'ਚ ਨਿਹੰਗ ਸਿੰਘਾਂ ਤੇ ਪੰਜਾਬ ਪੁਲਿਸ ਦੀ ਬਹਿਸ ਹੁੰਦੀ ਹੈ ਤੇ ਉੱਥੇ ਹੀ ਨਿਹੰਗ ਸਿੰਘਾਂ ਵੱਲੋਂ ਜੋ ਹੈ ਮੁਲਾਜ਼ਮਾਂ ਦੇ ਉੱਤੇ ਹਮਲਾ ਬੋਲ ਦਿੱਤਾ ਜਾਂਦਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਡਿਵੀਜ਼ਨ ਨੰਬਰ 7 ਦੀਆਂ। 7 ਦੇ ਵਿੱਚ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਪਹੁੰਚ ਕੇ ਨਿਹੰਗ ਸਿੰਘਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰਕੇ ਕਿਹੜਾ ਉਹ ਥਾਣੇ ਦੇ ਵਿੱਚ ਲਿਆ ਜਾਂਦਾ। ਦੱਸਿਆ ਜਾ ਰਿਹਾ ਜੋ ਪੰਜਾਬ ਪੁਲਿਸ ਤੇ ਨਿਹੰਗ ਸਿੰਘਾਂ ਦੀ ਆਪਸ 'ਚ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਕਿਹੜੀ ਹੈ ਇਹ ਜੋ ਹੱਥੋਂਬਾਜੀ ਤੱਕ ਪਹੁੰਚ ਜਾਂਦੀ ਹੈ। ਨਿਹੰਗ ਸਿੰਘਾਂ ਵੱਲੋਂ ਜੋ ਕਿਰਪਾਨ ਤੱਕ ਜੋ ਮੁਲਾਜ਼ਮਾਂ ਦੇ, ਸਰਕਾਰੀ ਮੁਲਾਜ਼ਮਾਂ ਦੇ ਜੋ ਵੱਜੀਆਂ ਵੀ ਦੱਸਿਆ ਜਾ ਰਿਹਾ, ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਦੇ ਵੀ ਕਿਰਪਾਨ ਕਿਹੜੀ ਆ ਵੱਜੀ ਜਾ ਰਹੀ ਹੈ, ਜਿਸ ਦੀ ਉਹ ਮੌਕੇ ਤੇ ਇਹ ਜੋ ਹੈ ਪੁਲਿਸ ਮੌਕੇ ਤੇ ਪਹੁੰਚ ਕੇ ਨਿਹੰਗ ਸਿੰਘਾਂ ਨੂੰ ਕਾਬੂ ਕਰਕੇ ਥਾਣੇ ਦੇ ਵਿੱਚ ਲਿਆ ਗਿਆ ਤੇ ਮੌਕੇ ਦੇ ਸੀਨੀਅਰ ਅਫਸਰ ਵੀ ਕਿਹੜੇ ਪਹੁੰਚਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਦੇ ਵਿੱਚ ਵੱਡੀ ਖਬਰ ਆ ਰਹੀ ਹੈ, ਨਿਹੰਗ ਸਿੰਘ ਤੇ ਪੰਜਾਬ ਪੁਲਿਸ ਦੀ ਆਮਨੇ ਸਾਹਮਣੇ ਟੱਕਰ ਹੁੰਦੀ ਨਜ਼ਰ ਆਈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।